ਤੁਹਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਕਈ ਮੋਟਰਸਾਈਕਲਾਂ ਦੇ ਚਲਾਨ, ਇਹਦੇ ਬਾਰੇ ਕੀ ਕਹੋਗੇ?
ਇਹ ਜੀ ਹੁਣ ਨਾਭਾ ਸਿਟੀ ਦੇ ਵਿੱਚ ਡੇਲੀ ਹੀ ਆਪਣੇ ਸੀਨੀਅਰ ਅਫਸਰਾਂ ਸਾਹਿਬਾਨਾਂ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਨਾਭਾ ਤੇ ਸਾਡੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਅਸੀਂ ਹੁਣ ਡੇਲੀ ਹੀ ਨਾਕਾਬੰਦੀ ਕਰਦੇ ਹਾਂ ਸ਼ਾਮ ਨੂੰ ਈਵਨਿੰਗ 6 ਤੋਂ 9 ਵਜੇ ਤੱਕ। ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਆ ਔਰ ਵਿਦਆਊਟ ਨੰਬਰ ਪਲੇਟਾਂ ਨੇ ਜਾਂ ਬੁਲਟ ਦੇ ਮੋਟਰਸਾਈਕਲ ਜਿਹੜੇ ਪਟਾਕੇ ਵਗੈਰਾ, ਉਹਨਾਂ ਨੂੰ ਚੈੱਕ ਕਰਕੇ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜੀ ਉਹਨਾਂ ਦੇ ਚਲਾਨ ਕਰ ਰਹੇ ਹਾਂ, ਅਸੀਂ ਬੌਂਡ ਕਰ ਰਹੇ ਹਾਂ।
ਜਿਹੜੇ ਹੁਣ ਨੌਜਵਾਨ ਨੇ, ਕਈਆਂ ਨੂੰ ਨਹੀਂ ਪਤਾ, ਤੁਸੀਂ ਸਮਝਾ ਕੇ ਵੀ ਭੇਜ ਦਿੰਦੇ ਹੋ?
ਹਾਂਜੀ, ਸਮਝਾ ਕੇ ਭੇਜਦੇ ਹਾਂ। ਕਈ ਵਾਰ ਉਹਨਾਂ ਦੇ ਜਿਹੜੇ ਲੋੜ ਪੈਣ ਤਾਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਵੀ ਸਮਝਾਈਦਾ ਹੈ ਵੀ ਅਜੇ ਇਹਨਾਂ ਨੂੰ ਜਿਹੜਾ ਤੁਸੀਂ ਬਾਈਕ ਵਗੈਰਾ ਜਿਹੜਾ ਇਹਨਾਂ ਦਾ ਪ੍ਰੋਪਰ ਇਹਨਾਂ ਦੇ ਡਾਕੂਮੈਂਟਸ ਬਣੇ ਆ, ਫਿਰ ਇਹਨਾਂ ਨੂੰ ਬਾਈਕ ਦਿੱਤੀ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਹਾਂਜੀ।
ਨੰਬਰ ਵੀ ਹੈ
ਕਿਹੜਾ ਮਹੱਲਾ ਦਾ ਏਰੀਆ? ਰੱਦੀ। ਫੋਨ ਨੰਬਰ ਬੋਲੋ।
88722।
88722, ਹਾਂਜੀ।
40221।
40 221।
221। ਹਾਂ।
ਉਹ ਆ ਲਰਨਿੰਗ ਲਾਇਸੈਂਸ ਦੀ ਫੋਟੋ ਆ।
Thank you sir ਜੀ। ਹਾਂ, thank you sir.